ਮਜੀਠੀਏ ਨੂੰ ਲੈ ਕੇ ਡਿਬਰੂਗੜ੍ਹ ਜੇਲ੍ਹ ਦੀਆਂ ਖਬਰਾਂ ਆ ਰਹੀਆਂ ਨੇ ਤੇ ਦੂਜੇ ਪਾਸੇ ਵਕੀਲ ਤੇ ਇਹਨਾਂ ਦੇ ਵਰਕਰਾਂ ਦਾ ਕਹਿਣਾ ਕਿ ਪਰਚਾ ਨਜਾਇਜ਼ ਹੋਇਆ। ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਤਾਂ ਇਸ ਮਾਮਲੇ ਦੇ ਵਿੱਚ ਚੁੱਪ ਹੀ ਵੱਟ ਗਏ ਨੇ। ਇਕੱਲੀ ਗਨੀਵ ਕੌਰ ਮਜੀਠੀਆ ਹੀ ਆ ਜੋ ਕਹਿ ਰਹੀ ਆ ਕਿ ਮਜੀਠੀਏ ਨੂੰ ਡਿਬਰੂਗੜ੍ਹ ਨਾ ਭੇਜਿਆ ਜਾਵੇ, ਉਸ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਹੀ ਰੱਖਿਆ ਜਾਵੇ। ਪਰ ਸਰਕਾਰ ਅਤੇ ਲੋਕਾਂ ਦਾ ਇਹ ਦਾਅਵਾ ਹੈ ਕਿ ਜੇਕਰ ਮਜੀਠੀਆ ਪੰਜਾਬ ਦੀਆਂ ਜੇਲ੍ਹਾਂ ਵਿੱਚ ਰਹੂ ਤਾਂ ਗੈਂਗਸਟਰਵਾਦ ਨੂੰ ਵਾਧਾ ਮਿਲ ਸਕਦਾ, ਇਸ ਕਰਕੇ ਇਸ ਨੂੰ ਡਿਬਰੂਗੜ੍ਹ ਭੇਜ ਦੇਣਾ ਚਾਹੀਦਾ। ਕਿਉਂਕਿ ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਮਜੀਠੀਆ ਦੇ ਥੱਲੇ 5000 ਬੰਦਾ ਕੰਮ ਕਰਦਾ ਸੀ, ਜਿਸ ਕਰਕੇ ਇਸ ਦੇ ਲਿੰਕ ਸਾਰੇ ਥਾਵਾਂ ਤੇ ਨੇ ਤੇ ਪਹਿਲਾਂ ਹੀ ਪੰਜਾਬ ਦੀ ਜਵਾਨੀ ਦਾ ਬੜਾ ਨੁਕਸਾਨ ਹੋ ਚੁੱਕਿਆ, ਜਿਸ ਕਰਕੇ ਇਸ ਨੂੰ ਡਿਬਰੂਗੜ੍ਹ ਭੇਜਣਾ ਚਾਹੀਦਾ। ਤੇ ਦੂਜੇ ਪਾਸੇ ਕਾਂਗਰਸ ਵੀ ਇਸ ਦਾ ਫੁੱਲ ਵਿਰੋਧ ਕਰ ਰਹੀ ਹੈ ਕਿ ਮਜੀਠੀਆ ਤੇ ਪਰਚਾ ਨਜਾਇਜ਼ ਹੋਇਆ। ਤੇ ਇਸ ਸਭ ਨੂੰ ਦੇਖਦੇ ਹੋਏ ਕੱਲ੍ਹ ਵਿਧਾਨ ਸਭਾ ਵਿੱਚ ਹਰਪਾਲ ਚੀਮਾ ਨੇ ਕਾਂਗਰਸ ਨੂੰ ਚੰਗਾ ਘੇਰਿਆ ਕਿ ਪਹਿਲਾਂ ਤਾਂ ਕਾਂਗਰਸ ਕਹਿੰਦੀ ਸੀ ਕਿ ਅਸੀਂ ਮਜੀਠੀਆ ਦੇ ਗਲ 'ਚ ਰੱਸਾ ਪਾ ਕੇ ਇਸ ਨੂੰ ਜੇਲ੍ਹ ਵਿੱਚ ਸੁੱਟਾਂਗੇ, ਤੇ ਹੁਣ ਕਾਂਗਰਸ ਮਜੀਠੀਆ ਦੇ ਪਾਲੇ ਵੱਲ ਜਾ ਕੇ ਖੜ੍ਹ ਗਈ ਹੈ। ਹੁਣ ਆਉਣ ਵਾਲੇ ਦਿਨਾਂ ਵਿੱਚ ਇਹ ਦੇਖਣਾ ਹੋਵੇਗਾ ਕਿ ਸੀਐਮ ਮਾਨ ਮਜੀਠੀਆ ਨੂੰ ਡਿਬਰੂਗੜ੍ਹ ਭੇਜਦੇ ਹਨ ਤੇ ਜਾਂ ਕੋਈ ਹੋਰ ਕੋਈ ਕਾਰਵਾਈ ਕਰਦੇ ਹਨ। ਤੁਸੀਂ ਵੀ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਸਾਂਝੀ ਕਰ ਸਕਦੇ ਹੋ।